ਚੋਣ ਕਮਿਸ਼ਨ ਦੀ ਕੱਲ ਅਹਿਮ ਪ੍ਰੈਸ ਕਾਨਫਰੰਸ ਦਿੱਲੀ 'ਚ ਦੁਪਹਿਰੇ 3 ਵਜੇ ਹੋਵੇਗੀ। ਪੀਸੀ ਵੋਟ ਚੋਰੀ ਦੇ ਇਲਜ਼ਾਮਾਂ ਤੇ ਦੇ ਸਕਦਾ ਹੈ ਜਵਾਬ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ, ਲੋਕਾਂ ਦੇ ਨੁਕਸਾਨ ਦਾ ਲਿਆ ਜਾਇਜ਼ਾ, ਪੀੜਤ ਲੋਕਾਂ ਦੇ ਨਾਲ ਵੀ ਕੀਤੀ ਮੁਲਾਕਾਤ। ਪਹਾੜਾਂ 'ਚ ਮੀਂਹ ਕਾਰਨ ਪੰਜਾਬ ਦੇ ਕਈ ਇਲਾਕਿਆਂ 'ਚ ਹੜ੍ਹ ਦੀ ਮਾਰ। ਫਿਰੋਜ਼ਪੁਰ ਦੇ ਕਈ ਪਿੰਡਾਂ 'ਚ ਸਤਲੁਜ ਨੇ ਮਚਾਈ ਤਬਾਹੀ, ਤਾਂ ਕਪੂਰਥਲਾ, ਤਰਨਤਾਰਨ ਤੇ ਹੁਸ਼ਿਆਰਪੁਰ 'ਚ ਬਿਆਸ ਨਾਲ ਲੱਗਦੇ ਇਲਾਕਿਆਂ 'ਚ ਵਿਗੜੇ ਹਾਲਾਤ। ਮੋਗਾ ਦੇ ਪਿੰਡ ਪਿੰਡਰ 'ਚ ਚੋਰਾਂ ਦੀ ਬੁਰੀ ਤਰ੍ਹਾਂ ਕੁੱਟਮਾਰ, ਮੋਟਰਸਾਈਕਲ ਚੋਰੀ ਕਰਨ ਦੇ ਲੱਗੇ ਇਲਜ਼ਾਮ, ਪੁਲਿਸ ਨੇ ਮੁਲਜ਼ਮਾਂ ਨੂੰ ਹਿਰਾਸਤ 'ਚ ਲਿਆ। ਸੰਗਰੂਰ ਦੇ ਪਿੰਡ ਉਪਲੀ ਦੀ ਪੰਚਾਇਤ ਦਾ ਫਰਮਾਨ, ਪਿੰਡ ਦੇ ਹੀ ਮੁੰਡੇ ਕੁੜੀ ਦਾ ਆਪਸ 'ਚ ਵਿਆਹ ਕਰਵਾਉਣ ਤੇ ਲਗਾਈ ਰੋਕ, ਐਨਰਜੀ ਡਰਿੰਕਸ ਵੇਚਣ ਦੀ ਵੀ ਸਖਤ ਮਨਾਹੀ। ਪਨਬਸ ਤੇ ਪੀਆਰਟੀਸੀ ਦੇ ਕੱਚੇ ਕਰਮਚਾਰੀਆਂ ਦੀ ਹੜਤਾਲ ਅਜੇ ਵੀ ਜਾਰੀ, ਆਮ ਲੋਕ ਹੋ ਰਹੇ ਪਰੇਸ਼ਾਨ। ਮੁੱਖ ਸਕੱਤਰ ਦੇ ਨਾਲ ਹੋਈ ਮੀਟਿੰਗ 'ਚ ਬਣੀ ਸਹਿਮਤੀ, ਪਰ ਲਿਖਤੀ ਭਰੋਸਾ ਨਾ ਮਿਲਣ ਕਰਕੇ ਨਹੀਂ ਖਤਮ ਹੋਈ ਸਟ੍ਰਾਈਕ। ਕਾਂਗਰਸ ਹੈੱਡਕੁਆਰਟਰ 'ਚ ਟਾਈਟਲਰ ਦੀ ਮੌਜੂਦਗੀ ਤੇ ਭਾਜਪਾ ਨੇ ਜਤਾਇਆ ਸਖਤ ਇਤਰਾਜ਼, ਕਿਹਾ ਕੁਝ ਦਾਗ ਧੋਤੇ ਨਹੀਂ ਜਾਂਦੇ, ਭਾਵੇਂ ਕਿੰਨਾ ਵੀ ਬੀਤ ਜਾਵੇ ਸਮਾਂ। ਸਮਾਗਮ 'ਚ ਸ਼ਾਮਲ ਐਮਪੀ ਔਜਲਾ ਵੱਲੋਂ ਵਿਰੋਧ ਨਾ ਕਰਨ ਤੇ ਵੀ ਚੁੱਕੇ ਸਵਾਲ। ਅਵਾਰਾ ਕੁੱਤਿਆਂ ਦੀ ਵੱਡੀ ਸਮੱਸਿਆ ਤੇ News18 ਦੀ ਵੱਡੀ ਕਵਰੇਜ। ਸੁਪਰੀਮ ਕੋਰਟ ਦੇ ਕੁੱਤਿਆਂ ਨੂੰ ਸ਼ੈਲਟਰ ਹੋਮ ਭੇਜਣ ਵਾਲੇ ਫੈਸਲੇ ਤੇ ਦੋ ਧੜਿਆਂ 'ਚ ਵੰਡਿਆ ਸਮਾਜ। ਕਿਸੇ ਨੇ ਫੈਸਲੇ ਨੂੰ ਦੱਸਿਆ ਸਹੀ, ਕਿਸੇ ਨੇ ਕਿਹਾ ਬੇਜ਼ੁਬਾਨਾਂ ਖਿਲਾਫ ਹੋ ਰਹੀ ਹੈ ਬੇਰਹਿਮੀ। ਰਾਜਪੁਰਾ ਦੇ ਰਹਿਣ ਵਾਲੇ ਵਿੰਗ ਕਮਾਂਡਰ ਅਮਨਦੀਪ ਸਿੰਘ ਦਾਹੋਤ ਨੂੰ ਮਿਲੇਗਾ ਗੈਲੈਂਟਰੀ ਅਵਾਰਡ। ਆਪਰੇਸ਼ਨ ਸਿੰਦੂਰ 'ਚ ਦਿਖਾਈ ਸੀ ਅਦੁੱਤੀ ਹਿੰਮਤ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਕਰਨਗੇ ਸਨਮਾਨਿਤ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਆਈਐਸ ਤੋਂ ਕਲਾਸੀਕਲ ਸਿੰਗਿੰਗ ਕਰਨ ਵਾਲੇ ਨੇ ਕਹਾਣੀ ਬਣਾਈ ਹੈ ਤੇ News18 ਪੋਡਕਾਸਟ ਤੁਸੀਂ ਦੇਖ ਪਾਓਗੇ 5:30 ਵਜੇ ਕਸ਼ਿਸ਼ ਮਿੱਤਲ ਤੇ। ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂ ਤੇ ਗੱਲ ਕਰਾਂਗੇ ਕਪੂਰਥਲਾ ਦੀ। ਕਪੂਰਥਲਾ ਦੇ ਤਰਨਤਾਰਨ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਬਿਆਸ ਦਰਿਆ ਦੇ ਨਾਲ 25 ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ, ਜਿਸ ਕਰਕੇ ਹਜ਼ਾਰਾਂ ਏਕੜ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ। ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ। ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਰਾਹਤ ਤੇ ਬਚਾਅ ਕਾਰਜ ਜੋ ਹੈ ਉਹ ਲਗਾਤਾਰ ਜਾਰੀ ਹੈ। ਤੇ ਕਪੂਰਥਲਾ ਦੇ ਤਰਨਤਾਰਨ ਚ ਹੜ੍ਹ ਵਰਗੇ ਹਾਲਾਤ ਜੋ ਨੇ ਉਹ ਬਣੇ ਹੋਏ ਨੇ, ਕਿਉਂਕਿ ਨਦੀਆਂ ਨਾਲੇ ਕਾਫੀ ਜ਼ਿਆਦਾ ਉਫਾਨ ਤੇ ਨੇ। ਜੋ ਫਲੱਡ ਗੇਟਸ ਨੇ ਉਹਨਾਂ ਨੂੰ ਵੀ ਖੋਲ੍ਹਿਆ ਜਾ ਰਿਹਾ ਹੈ। ਡੈਮਸ ਦਾ ਜੋ ਪਾਣੀ ਦਾ ਲੈਵਲ ਹੈ ਉਹ ਵੀ ਨੈਕਸਟ ਲੈਵਲ ਤੇ ਪਹੁੰਚ ਚੁੱਕਾ ਹੈ, ਖਤਰੇ ਦੇ ਨਿਸ਼ਾਨ ਤੋਂ ਉਹ ਵੀ ਵਹਿ ਰਿਹਾ, ਜਿਸ ਕਰਕੇ ਫਲੱਡ ਗੇਟਸ ਖੋਲ੍ਹੇ ਜਾਂਦੇ ਨੇ ਤੇ ਜੋ ਆਲੇ ਦੁਆਲੇ ਵਾਲੇ ਦਰਿਆ ਹੁੰਦੇ ਨੇ ਉਹਨਾਂ 'ਚ ਜੋ ਪਾਣੀ ਦਾ ਪੱਧਰ ਹੈ ਆਟੋਮੈਟਿਕਲੀ ਵੱਧ ਜਾਂਦਾ ਹੈ। ਤੇ ਕਪੂਰਥਲਾ ਦੇ ਤਰਨਤਾਰਨ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਬਿਆਸ ਦਰਿਆ ਦੇ ਨਾਲ 25 ਤੋਂ ਵੱਧ ਪਿੰਡ ਇੱਥੇ ਪ੍ਰਭਾਵਿਤ ਹੋਏ ਨੇ। ਦੱਸ ਦਈਏ ਕਿ ਪੌਂਗ ਡੈਮ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਕਿਉਂਕਿ ਹਿਮਾਚਲ 'ਚ ਲਗਾਤਾਰ ਮੀਂਹ ਪੈ ਰਿਹਾ ਹੈ। ਮੀਂਹ ਪੈਣ ਕਰਕੇ ਜੋ ਪੌਂਗ ਡੈਮ ਦਾ ਪਾਣੀ ਦਾ ਲੈਵਲ ਹੈ ਖਤਰੇ ਦੇ ਨਿਸ਼ਾਨ ਤੱਕ ਉੱਤਰ ਵਹਿ ਰਿਹਾ ਹੈ, ਜਿਸ ਸਭ ਦੇ ਚਲਦੇ ਉਸਦੇ ਫਲੱਡ ਗੇਟਸ ਜਦੋਂ ਖੋਲ੍ਹੇ ਜਾਂਦੇ ਨੇ ਤੇ ਖੋਲ੍ਹਣ ਤੋਂ ਬਾਅਦ ਜੋ ਬਿਆਸ ਦਰਿਆ ਦਾ ਪਾਣੀ ਦਾ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੇ ਵਹਿੰਦਾ ਹੈ ਤੇ ਕਈ ਇਲਾਕਿਆਂ 'ਚ ਬਿਆਸ ਦਰਿਆ ਦਾ ਪਾਣੀ ਵੀ ਵੜ ਜਾਂਦਾ ਹੈ। ਤੇ ਹੁਣ ਇੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਜੋ ਲੋਕ ਨੇ ਉਹ ਕਿਸ਼ਤੀਆਂ ਦੇ ਰਾਹੀਂ ਹੀ ਆਪਣੇ ਪਿੰਡ ਤੋਂ ਸੁਰੱਖਿਅਤ ਥਾਵਾਂ ਨੂੰ ਜਾਣ ਨੂੰ ਮਜਬੂਰ ਨੇ। ਇੰਜ ਜਾਪ ਰਹੇ ਜਿਵੇਂ ਜੋ ਲੋਕ ਨੇ ਉਹ ਤਲਾਅ ਨੂੰ ਪਾਰ ਕਰਕੇ ਕਿਸ਼ਤੀ 'ਚ ਇੱਥੇ ਪਹੁੰਚੇ ਨੇ। ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਹੈ। ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ।
ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰ ਰਹੀ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਨੇ। ਇਹ ਉਹ ਲੋਕ ਨੇ ਜੋ ਕਿ ਮੰਡ ਦੇ ਇਲਾਕੇ ਦੇ ਵਿੱਚੋਂ ਆਪਣੇ ਘਰ ਛੱਡ ਕੇ ਪਹੁੰਚੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੂੰ ਰੈਸਕਿਊ ਕਰਕੇ ਇੱਕ ਜਿਹੜੀ ਕਿਸ਼ਤੀ ਰਾਹੀਂ ਇੱਥੇ ਲਿਆਂਦਾ ਗਿਆ ਹੈ। ਇਹ ਲੋਕ ਇੱਥੇ ਪਹੁੰਚ ਗਏ ਨੇ, ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਕਿਹੜੇ ਪਿੰਡ ਤੋਂ ਆਏ ਨੇ, ਉੱਥੇ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਸਮਾਨ ਜੋ ਇਹ ਕੱਢ ਸਕਦੇ ਸੀ ਉਹ ਵੀ ਨਾਲ ਲਿਆਏ ਨੇ ਔਰ ਇੱਥੇ ਪਹੁੰਚੇ ਨੇ। ਹੁਣ ਇਹਨਾਂ ਕੋਲੋਂ ਜਾਣਦੇ ਹਾਂ ਕਿ ਉਸ ਪਾਰ ਹਾਲਾਤ ਕੀ ਨੇ। ਉਸ ਪਾਰ ਹਾਲਾਤ ਕੀ ਨੇ ਜੀ? ਕਿਹੜੇ ਪਿੰਡ ਤੋਂ ਆਏ ਹੋ?
ਸਰ, ਰਾਮਪੁਰ ਗੌਰੀ ਦਾ ਵੀ ਬਹੁਤ ਮਾੜੇ ਹਾਲਾਤ ਆ।
ਕਿੰਨੀਆਂ ਪਰਿਵਾਰ ਤੁਸੀਂ ਆਏ ਹੋ?
ਅਸੀਂ 7-8 ਜਣੇ ਆਏ ਹਾਂ।
7-8 ਜਾਣੇ। ਅਜੇ ਕਿੰਨੇ ਕੁ ਲੋਕ ਉਸ ਪਿੰਡ 'ਚ ਹੈਗੇ ਨੇ?
ਬਹੁਤ ਜਾਣੇ।
ਕਿੰਨੇ ਕੁ?
ਕਾਫੀ ਜਾਣੇ।
ਅੱਛਾ, ਇਹ ਤੁਹਾਡੇ ਆਸੇ-ਪਾਸੇ ਵਾਲੇ ਪਿੰਡਾਂ 'ਚ ਵੀ ਲੋਕ ਫਸੇ ਹੋਏ ਨੇ?
ਹਾਂਜੀ, ਨਾਲ ਕਾਫੀ 16 ਪਿੰਡਾਂ ਦੇ ਵਿੱਚ।
ਅੱਛਾ, 16 ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ।
ਹਾਂਜੀ।
ਔਰ ਉੱਥੇ ਖਾਣ ਪੀਣ ਨੂੰ ਜਾਂ ਹੋਰ ਰਾਹਤ ਦਾ ਸਮਾਨ, ਪਸ਼ੂਆਂ ਦਾ ਚਾਰਾ ਪਹੁੰਚ ਰਿਹਾ?
ਮਾੜਾ ਮੋੜੀ ਪਹੁੰਚਦਾ ਸਰ ਕਿਤੇ ਕਿਤੇ।
ਕਿਤੇ ਕਿਤੇ ਪਹੁੰਚ ਰਿਹਾ।
ਹਾਂਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਭੈਣੀ ਕਾਦਰ ਬਖਸ਼ ਤੋਂ।
ਭੈਣੀ ਕਾਦਰ ਬਖਸ਼ ਤੋਂ।
ਹਾਂਜੀ।
ਉੱਥੇ ਕਿੰਨੇ ਕਿੰਨੇ ਫੁੱਟ ਪਾਣੀ ਹੈ ਹੁਣ?
ਉੱਥੇ ਭਾਜੀ ਉੱਥੋਂ ਮੂੰਹਾਂ ਟੁੱਟਾ, ਜਿਹੜਾ ਬੰਨ ਉੱਥੋਂ ਟੁੱਟਾ ਵਾ, ਤੇ ਉੱਥੇ ਬਹੁਤ ਤਗੜਾ ਤਗੜਾ ਪਾਣੀ, ਜਾਣੀ ਕਿ 5-5 7-7 ਫੁੱਟ ਪਾਣੀ ਆ।
5-5 7-7 ਫੁੱਟ ਪਾਣੀ।
ਹਾਂਜੀ।
ਤੇ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਔਰਤਾਂ ਤੇ ਬੱਚੇ?
ਬੱਚੇ ਬਾਹਰ ਕੱਢਤੇ ਗਏ ਆ।
ਤੇ ਔਰਤਾਂ?
ਔਰਤਾਂ ਘਰੇ ਆ ਜੀ।
ਤੇ ਫਿਰ ਘਰੋਂ ਆਉਂਦੇ ਕਿਉਂ ਨਹੀਂ ਜੇ ਪਾਣੀ ਵੱਧ ਰਿਹਾ ਤਾਂ?
ਭਾਜੀ ਕਿੱਥੇ ਜਾਈਏ ਹੁਣ ਦੱਸੋ? ਕੋਈ ਛੱਡ ਕੇ ਜਾ ਨਹੀਂ ਸਕਦੇ, ਘਰ ਦਾ ਸਮਾਨ ਇੰਨਾ ਬੜਾ ਵਾ, ਕਿੱਧਰ ਕੱਢਾਂਗੇ ਅਸੀਂ? ਡੰਗਰ ਆ, ਘਰ ਦਾ ਸਮਾਨ ਇੰਨਾ, ਉਹ ਕਿੱਧਰ ਛੱਡ ਕੇ ਜਾਵਾਂਗੇ ਅਸੀਂ ਹੁਣ? ਨਾ ਤਾਂ ਇੰਨਾ ਸਮਾਨ ਹੀ ਬਾਹਰ ਨਿਕਲ ਸਕਦਾ, ਨਾ ਅਸੀਂ ਪਸ਼ੂ ਕਿਤੇ ਖੜ ਸਕਦੇ ਹਾਂ।
ਜ਼ਿੰਦਗੀ ਭਾਵੇਂ ਦਾਅ ਤੇ ਹੈ, ਪਰ ਜਿਹੜੇ ਘਰ ਨੇ ਉਹ ਨਹੀਂ ਛੱਡ ਸਕਦੇ, ਮਿਹਨਤ ਦੀ ਕਮਾਈ ਨਹੀਂ ਛੱਡ ਸਕਦੇ ਔਰ ਮਜਬੂਰ ਹੋ ਕੇ ਇਸ ਪਾਰ ਉਤਰੇ ਨੇ ਜ਼ਿੰਦਗੀ ਦੀ ਤਲਾਸ਼ ਵਿੱਚ। ਕਪੂਰਥਲਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੰਦੀਪ ਓਬਰੋਏ, News18 network.
ਅੱਗੇ ਵਧਣ ਤੇ ਗੱਲ ਕਰਾਂਗੇ ਸੁਲਤਾਨਪੁਰ ਲੋਧੀ ਦੀ। ਦੱਸ ਕਿ ਸੁਲਤਾਨਪੁਰ ਲੋਧੀ ਦੇ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਮੁਲਾਕਾਤ ਵੀ ਕੀਤੀ ਗਈ।
ਇਹ ਆਪਣੀ ਜਗ੍ਹਾ ਜਿਹੜੀ ਆ, ਸਭ ਤੋਂ ਪਹਿਲਾਂ ਤੁਹਾਡਾ News18 ਦਾ ਧੰਨਵਾਦ ਇੱਥੇ ਆਉਣ ਤੇ। ਇਹ ਬਰਸਾਤ 3-4 ਦਿਨਾਂ ਤੋਂ ਲਗਾਤਾਰ ਹੋ ਰਹੀ ਸੀ, ਉਸ ਤੋਂ ਬਾਅਦ ਫਿਰ ਖਲੋਣ ਨੂੰ ਜਗ੍ਹਾ ਹੈ ਨਹੀਂ ਸੀ ਕਿਤੇ, ਤਰਪਾਲ ਪਾ ਕੇ ਉੱਧਰ ਵੀ ਲੰਗਰ ਲਈ ਇੱਧਰ ਬਣਾਇਆ ਵੀ ਜਿੱਥੇ ਬਹਿ ਕੇ ਬੰਦਾ ਗੱਲਬਾਤ ਕਰ ਸਕੇ। ਪਾਣੀ ਹੁਣ ਉੱਧਰੋਂ ਪਾਰੋਂ ਆਏ ਆ ਸਾਰੇ ਜਿਹੜੇ ਬੰਦੇ, ਪੁੱਛ ਸਕੀਏ ਵੀ ਬੈਕਾਂ ਤੇ ਕਿੰਨਾ ਕਿੰਨਾ ਪਾਣੀ ਆ, ਕੀ ਹਾਲਾਤ ਕੀ ਆ। ਉਹਦੇ ਲਈ ਸਵੇਰੇ ਸ਼ਾਮ ਇੱਥੇ ਬਹਿ ਕੇ ਚਰਚਾ ਹੋ ਜਾਂਦੀ ਆ, ਪਤਾ ਲੱਗ ਜਾਂਦਾ ਕੋਈ ਬਿਮਾਰੀ, ਕੋਈ ਕਿਸੇ ਨੂੰ ਮੈਡੀਕਲ ਸਹੂਲਤ ਦੀ ਲੋੜ ਆ, ਕਿਸੇ ਨੂੰ ਪੱਠੇ ਟੱਕੇ ਦੀ ਲੋੜ ਆ, ਫਿਰ ਉਹ ਸਾਰਾ ਇੱਥੇ ਕਰਕੇ ਗਾਂਹ ਦੀ ਗਾਂਹ ਜਿਹੜਾ ਉਹ ਮੈਸੇਜ ਪਹੁੰਚ ਜਾਂਦਾ।
ਇਹ ਮਤਲਬ ਕਿ ਇੱਥੇ ਰਣਨੀਤੀ ਬਣਾਈ ਜਾਂਦੀ ਹੈ ਵੀ ਅਗਲਾ ਸੰਘਰਸ਼ ਕਿੱਦਾਂ ਵਿੱਢਣਾ ਹੈ। ਤਾਂ ਮੈਂ ਸਮਝਣਾ ਚਾਹੂੰਗਾ ਕਿ ਇਸ ਸੰਘਰਸ਼ ਦੇ ਵਿੱਚ ਕਿੱਥੇ ਤੱਕ ਪਹੁੰਚ ਗਏ ਆਪਾਂ, ਕਿੰਨੇ ਕੁ ਲੋਕਾਂ ਨੂੰ ਲਿਆਏ ਆ ਤੇ ਕਿੰਨੇ ਕੁ ਲੋਕ ਹਜੇ ਵੀ ਆਪਣੇ ਘਰਾਂ ਦੇ ਵਿੱਚ ਉੱਥੇ ਫਸੇ ਹੋਏ ਨੇ?
ਪਾਣੀ ਦੇਖੋ ਅੱਜ ਕੱਲ੍ਹ ਦਾ ਥੋੜ੍ਹਾ ਜਿਹਾ ਥੱਲੇ ਹੋਇਆ, ਅੱਧਾ ਫੁੱਟ ਪਾਣੀ ਥੱਲੇ ਹੋਇਆ, ਅੱਧਾ ਪੌਣਾ ਫੁੱਟ ਹੀ ਹੋਇਆ ਹਨਾ। ਉਹਦੇ ਕਰਕੇ ਆਸ ਉਮੀਦ ਬਣੀ ਆ ਵੀ ਸ਼ਾਇਦ ਹੋਰ ਥੱਲੇ ਹੋ ਜਾਏ ਤੇ ਜਿਹੜਾ ਨਾ ਹੀ ਉੱਥੋਂ ਆਇਆ ਜਾਵੇ। ਹਰ ਬੰਦਾ ਘਰ ਉਦੋਂ ਛੱਡਦਾ ਜਦੋਂ ਨੱਕ ਮੂੰਹ ਤੋਂ ਝੱਲੀ ਜਾਂਦੀ ਆ। ਹੁਣ ਕੱਲ੍ਹ ਵੀ ਅਸੀਂ ਡੇਰਿਆਂ ਤੇ ਗਏ, ਪਰਸੋਂ ਵੀ ਗਏ, ਉੱਥੇ ਹੁਣ ਜਦੋਂ ਪਾਣੀ ਚੜ੍ਹਦਾ ਸੀ ਬੱਚੇ ਤੇ ਬਜ਼ੁਰਗ ਉਹਨਾਂ ਨੇ ਭੇਜਤੇ ਸੀ ਬਾਹਰ। ਪਸ਼ੂ ਮਾਲ ਡੰਗਰ ਦਾ ਵੀ ਕਿਹਾ ਸੀਗਾ ਵੀ ਉਹ ਵੀ ਭੇਜਿਆ ਜਾਵੇ, ਜਿਹੜਾ ਕੱਲ੍ਹ ਨੂੰ ਬੜਾ ਔਖਾ ਹੋ ਜਾਣਾ। ਪਰ ਕੱਲ੍ਹ ਦਾ ਪਾਣੀ ਲਹਿ ਗਿਆ, ਇਹ ਜਿਹੜਾ ਥੋੜ੍ਹੀ ਜਿਹੀ ਰਾਹਤ ਦੀ ਗੱਲ ਆ। ਪਰ ਪਿੱਛੇ ਜੋ ਪਤਾ ਲੱਗਾ ਵੀ ਬਰਸਾਤਾਂ ਬਹੁਤ ਜ਼ਿਆਦੀਆਂ ਹੋਈਆਂ, ਪਾਣੀ ਬੱਦਲ ਬਹੁਤ ਪਾਟੇ ਆ, ਉਹਦੇ ਨਾਲ ਡੈਮ ਚੋਂ ਪਾਣੀ ਫਿਰ ਕਹਿੰਦੇ 6 ਵਜੇ ਦਾ ਛੱਡਿਆ। ਉਹ ਹੁਣ ਕੱਲ੍ਹ ਸਵੇਰ ਤੱਕ ਪਹੁੰਚੂਗਾ, ਉਹਦਾ ਦੇਖਣਾ ਵੀ ਹੁਣ ਕਿੰਨਾ ਪਾਣੀ ਆਉਂਦਾ।
ਤਰਨਤਾਰਨ ਦੇ ਹਰੀਕੇ ਦਰਿਆ 'ਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਪਾਣੀ ਦਾ ਪੱਧਰ ਵਧਣ ਦੇ ਕਰਕੇ ਬੰਨ ਇੱਥੇ ਕਮਜ਼ੋਰ ਹੋ ਗਿਆ ਹੈ ਤੇ ਪਿੰਡ ਕੁੱਲੇਵਾਲਾ ਨੇੜੇ ਬਣੇ ਨੇ ਹੜ੍ਹ ਵਰਗੇ ਹਾਲਾਤ। ਦੱਸ ਕੇ ਪ੍ਰਸ਼ਾਸਨ ਤੇ ਪਿੰਡ ਵਾਸੀਆਂ ਦੇ ਵੱਲੋਂ ਬੰਨ ਬੰਨ੍ਹਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ ਤੇ ਬੰਨ ਨੂੰ ਮਜ਼ਬੂਤ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਦੇ ਵੱਲੋਂ ਹੀ ਕਈ ਪਿੰਡਾਂ ਤੇ ਹੜ੍ਹਾਂ ਦਾ ਜੋ ਖਤਰਾ ਹੈ ਲਗਾਤਾਰ ਮੰਡਰਾ ਰਿਹਾ। ਤੇ ਕਿਸ ਤਰੀਕੇ ਨਾਲ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਇੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਜੋ ਬੰਨ ਹੈ ਉਹ ਟੁੱਟਣ ਦੀ ਕਗਾਰ ਤੇ ਹੈ, ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ। ਪਿੰਡ ਵਾਸੀ ਹਰਕਤ 'ਚ ਆਏ ਨੇ ਆਪਣੇ ਹੀ ਪੱਧਰ ਤੇ, ਉਹਨਾਂ ਦੇ ਵੱਲੋਂ ਬੰਨ ਨੂੰ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਕੁੱਲੇਵਾਲਾ ਦੀਆਂ ਇਹ ਤਸਵੀਰਾਂ, ਜਿੱਥੇ ਕਿ ਜੋ ਸਥਾਨਕ ਵਾਸੀ ਨੇ, ਪਿੰਡ ਵਾਸੀ ਨੇ, ਉਹ ਆਪਣੇ ਪੱਧਰ ਤੇ ਹੀ ਬੰਨ ਨੂੰ ਮਜ਼ਬੂਤ ਕਰਨ 'ਚ ਲੱਗੇ ਹੋਏ।
ਇਸ ਵਕਤ ਮੌਜੂਦ ਹਾਂ ਹਰੀਕੇ ਦੇ ਨਾਲ ਲੱਗਦੇ ਹਥਾੜ ਏਰੀਆ ਦੇ ਵਿੱਚ ਔਰ ਦੱਸ ਦਈਏ ਕਿ ਇੱਥੇ ਇੱਕ ਬੰਨ ਮਜ਼ਬੂਤ ਕੀਤਾ ਜਾ ਰਿਹਾ ਹੈ ਸਭਰਾ ਦੇ ਨਜ਼ਦੀਕ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਸੰਗਤ ਅਤੇ ਕਾਰ ਸੇਵਾ ਵਾਲੇ ਬਾਬੇ ਅਤੇ ਉਸ ਦੇ ਨਾਲ ਪ੍ਰਸ਼ਾਸਨ ਅਮਲਾ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਅਤੇ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਔਰ ਇਹ ਤਸਵੀਰ ਹੈ, ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜ਼ਿਆਦਾ ਪਾਣੀ ਜਿਹੜਾ ਆ ਚੁੱਕਾ ਹੈ ਔਰ ਪਾਣੀ ਦਾ ਬਹਾਵ ਵੀ ਜਿਹੜਾ ਕਾਫੀ ਤੇਜ਼ ਹੋਇਆ, ਜਿਸ ਨੂੰ ਲੈ ਕੇ ਬੰਨ ਮਜ਼ਬੂਤ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਲੋਕ ਲੱਗੇ ਨੇ। ਉੱਥੇ ਹੀ ਬਾਬਾ ਸੁੱਖਾ ਸਿੰਘ ਕਾਰ ਸੇਵਾ ਜਿਹੜੀ ਹੈ ਉਹਨਾਂ ਦੀ ਉਹ ਵੀ ਚੱਲ ਰਹੀ ਹੈ। ਔਰ ਇੱਥੇ ਦੱਸ ਦਈਏ ਕਿ ਬੰਨ ਨੂੰ ਜਿਹੜੀ ਇਹ ਢਾਹ ਲੱਗੀ ਸੀ ਇਸ ਜਗ੍ਹਾ ਤੋਂ ਬੰਨ ਨੂੰ ਢਾਹ ਲੱਗੀ ਸੀ। ਹਾਲਾਂਕਿ ਖਤਰਾ ਸੀ ਕਿ ਕਈ ਪਿੰਡਾਂ ਦੇ ਵਿੱਚ ਪਾਣੀ ਨਾ ਵੜ ਜਾਵੇ, ਉਸ ਨੂੰ ਲੈ ਕੇ ਹੁਣ ਇਹ ਬੰਨ ਜਿਹੜਾ ਹੈ ਮਜ਼ਬੂਤ ਕੀਤਾ ਜਾ ਰਿਹਾ।
ਆ ਜਿਹੜੇ ਇੱਥੇ ਵਗੈਰਾ ਰੁੱਖ ਕਿੱਕਰਾਂ ਵਗੈਰਾ ਹੈਗੀਆਂ ਸੀਗੀਆਂ, ਉਹ ਦੇਖਦੇ ਦੇਖਦੇ ਜਿਹੜੀ ਪਾਣੀ ਦਾ ਪਿੱਛੋਂ ਸਾਟਾ, ਜਿਹੜੀ ਪਾਣੀ ਦਾ ਢਾਹ ਦਾ ਕਰਕੇ ਉਹ ਸਾਰੇ ਰੁੱਖ ਆ ਜਿਹੜੇ ਇੱਥੋਂ ਕਿੱਕਰਾਂ ਵਗੈਰਾ ਜਿਹੜੀਆਂ ਨੇ ਉਹ ਇੱਥੋਂ ਪੁੱਟੀਆਂ ਗਈਆਂ, ਜਿਹੜੀ ਢਾਹ ਵਾ ਬੰਨ ਦੇ ਨਾਲ। ਯਾਨੀ ਕਿ ਤਗੜਿਆਂ ਹੋ ਕੇ ਇੱਥੋਂ ਸੰਗਤ ਜਿਹੜੀ ਆ ਅਪੀਲ ਕੀਤੀ ਆ, ਸੰਗਤ ਵੀ ਪਹੁੰਚ ਰਹੀ ਆ। ਹੋਰ ਵੀ ਬੇਨਤੀ ਕਰਦੇ ਆ ਕਿ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਆ, ਟਰੈਕਟਰ ਟਰਾਲੇ ਲੈ ਕੇ, ਮਿੱਟੀ ਦੇ ਤੋੜੇ ਕਈਆਂ ਬਾਟੇ ਲੈ ਕੇ ਆਪਾਂ ਜਿੰਨਾ ਬਚਾਅ ਹੋ ਸਕੇ, ਜਿਹੜਾ ਇਲਾਕੇ ਦਾ ਗਾੜੀ ਪਿੰਡ ਆ ਜਿਹੜਾ, ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਪਾਉਣ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ ਔਰ ਇੱਥੇ ਕਾਰ ਸੇਵਾ ਵਾਲੇ ਬਾਬੇ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਗੱਲਬਾਤ ਹੋਈ, ਕਿਸ ਤਰੀਕੇ ਨਾਲ ਪਤਾ ਲੱਗਾ ਫਿਰ ਤੁਸੀਂ ਇੱਥੇ ਆਏ?
ਸਵੇਰੇ ਆ ਮੈਂ ਫੋਨ ਗਿਆ ਅੱਜ, ਮੇਹਰ ਸਿੰਘ ਨੇ ਸੰਗਤਾਂ ਨੇ ਉਹਨਾਂ ਨੂੰ ਫੋਨ ਕੀਤਾ ਵੀ ਇਹ ਢਾਇਆ ਲੱਗ ਚੱਲਿਆ ਵਾ। ਅਸੀਂ ਅੱਗੇ ਬਾਊਪੁਰਾ ਵਾਲੇ ਲੱਗੇ ਆ, ਚੱਕਾਂ ਵਾਲੇ ਲੱਗੇ, ਉੱਧਰ ਬੰਨ ਲਿਆ ਨੂੰ। ਪਿਛਲੇ ਸੋਮਵਾਰ ਦੇ ਅਸੀਂ ਲੱਗੇ ਜਾਂਦੇ ਉੱਥੇ। ਅੱਜ 7-8 ਦਿਨ ਉੱਥੇ ਹੋ ਗਏ ਸਾਨੂੰ, 10 ਦਿਨ, ਤੇ ਮੁੜ ਕੇ ਅੱਜ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉਦੋਂ ਹੀ ਆ ਕੇ ਤੇ ਇੱਥੇ ਸੰਗਤਾਂ ਲੈ ਆਂਦੀਆਂ ਨਾਲ, ਸੰਗਤਾਂ ਲਿਆ ਕੇ ਤੇ ਸਾਰਾ ਕੰਮ ਨਾਲ ਜਿੰਨਾ ਸਪੋਰਟ ਕਰਾਈ ਜਾਂਦੇ ਆ। ਜਿਹੜਾ ਜ਼ਿਆਦਾ ਬੰਨ ਟੁੱਟਾ ਹੋਵੇ, ਉਹਨੂੰ ਅਸੀਂ ਜਿੰਨੀ ਵੀ ਸਪੋਰਟ ਕੀਤੀ ਗਈ ਉਹਨੂੰ ਕਰਾਂਗੇ, ਤਗੜੇ ਹੋ ਕੇ ਬਚਾਅ ਕਰਨ ਦਾ ਲੋਕਾਂ ਦਾ ਹੋ ਜਾਵੇ, ਉਹ ਵਧੀਆ ਵਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ। ਲੋਕਾਂ ਦੇ ਨੁਕਸਾਨ ਦਾ ਉਹਨਾਂ ਨੇ ਪਹੁੰਚ ਕੇ ਜਾਇਜ਼ਾ ਲਿਆ। ਪੀੜਤ ਲੋਕਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਗੱਲਬਾਤ ਵੀ ਕੀਤੀ ਤੇ ਰਾਹਤ ਕੰਮਾਂ ਦਾ ਉਹਨਾਂ ਨੇ ਜਾਇਜ਼ਾ ਲਿਆ। ਤਰਨਤਾਰਨ ਦੇ ਪੱਟੀ ਇਲਾਕੇ ਦਾ ਉਹ ਦੌਰਾ ਕਰਦੇ ਹੋਏ ਨਜ਼ਰ ਆਏ, ਕਿਉਂਕਿ ਵੱਡੇ ਪੱਧਰ ਤੇ ਪਿੰਡਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਨਦੀਆਂ ਨਾਲੇ ਕਾਫੀ ਉਫਾਨ ਤੇ ਨੇ, ਕਈ ਪਿੰਡ ਇਸ ਹੜ੍ਹਾਂ ਦੀ ਚਪੇਟ 'ਚ ਆ ਚੁੱਕੇ ਨੇ। ਲੋਕ ਆਪਣੇ ਘਰਾਂ ਨੂੰ, ਪਿੰਡਾਂ ਨੂੰ ਛੱਡਣ ਨੂੰ ਮਜਬੂਰ ਨੇ, ਕਈ ਪਿੰਡ ਟਾਪੂ ਬਣ ਚੁੱਕੇ ਨੇ। ਪਰ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਖੁਦ ਮੰਤਰੀ ਲਾਲਜੀਤ ਸਿੰਘ ਭੁੱਲਰ ਕਰਨ ਪਹੁੰਚੇ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਲੋਕਾਂ ਦੇ ਨੁਕਸਾਨ ਦਾ ਉਹਨਾਂ ਨੇ ਇੱਥੇ ਜਾਇਜ਼ਾ ਲਿਆ ਤੇ ਜੋ ਲੋਕ ਨੇ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਮੁਸ਼ਕਲਾਂ ਉਹਨਾਂ ਦੀਆਂ ਸੁਣੀਆਂ, ਰਾਹਤ ਕੰਮਾਂ ਦਾ ਜਾਇਜ਼ਾ ਲਿਆ। ਤਰਨਤਾਰਨ ਦੇ ਪੱਟੀ ਇਲਾਕੇ 'ਚ ਉਹ ਪਹੁੰਚੇ ਸਨ।
ਤਰਾਸਦੀ ਹੈ ਨਾ, ਇਹਦੇ ਲਈ ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਕਿਉਂਕਿ ਕੁਦਰਤ ਆ, ਮੀਂਹ ਪੈਣੇ ਹੀ ਪੈਣੇ ਆ। ਬੰਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਾਣੀ ਚੱਲਦਾ ਰਹਿਣਾ। ਮੈਂ ਤੇ ਇਹ ਬੇਨਤੀ ਕਰੂੰਗਾ ਸੈਂਟਰ ਗਵਰਨਮੈਂਟ ਨੂੰ ਤੇ ਹਰਿਆਣਾ ਗਵਰਨਮੈਂਟ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ, ਬੜੇ ਸਿੰਸੀਅਰ ਨੇ, ਸਿਆਣੇ ਨੇ। ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਔੜ ਲੱਗਦੀ ਆ, ਉਦੋਂ ਹਰਿਆਣਾ ਸਾਡੇ ਤੋਂ ਪਾਣੀ ਮੰਗਦਾ ਵੀ ਸਾਨੂੰ ਪਾਣੀ ਦੇ ਦਿਓ। ਉਦੋਂ ਸਾਨੂੰ ਇੱਥੇ ਲੋੜ ਹੁੰਦੀ ਆ। ਉਦੋਂ ਨਾਇਬ ਸਿੰਘ ਸੈਣੀ ਜੀ ਕਹਿੰਦੇ ਸੀ ਵੀ ਸਾਨੂੰ ਪਾਣੀ ਵੱਧ ਦੇ ਦਿਓ, ਜੇ ਪੰਜਾਬ ਨੂੰ ਲੋੜ ਹੋ ਅਸੀਂ ਬੋਰ ਕਰਕੇ ਹਰਿਆਣੇ 'ਚ ਤੇ ਪਾਣੀ ਪੰਜਾਬ ਨੂੰ ਘੱਲ ਦਾਂਗੇ। ਉਹ ਸੈਣੀ ਸਾਹਿਬ, ਸਾਨੂੰ ਪਾਣੀ ਦੀ ਨਹੀਂ ਲੋੜ, ਬੋਰਾਂ ਦੀ ਨਹੀਂ ਲੋੜ, ਅੱਜ ਸਾਨੂੰ ਲੋੜ ਜੇ ਅੱਜ ਸਾਡੇ ਪੰਜਾਬ ਦਾ ਕਿਸਾਨ ਡੁੱਬਿਆ ਪਿਆ ਜੇ। ਹਿਮਾਚਲ 'ਚ ਮੀਂਹ ਪਿਆ ਤੇ ਪਾਣੀ ਸਾਰਾ ਸਾਡੇ ਇੱਥੇ ਆ ਗਿਆ ਵਾ ਪੰਜਾਬ ਦੇ ਵਿੱਚ। ਆ ਸਾਡਾ ਪੱਟੀ ਹਲਕਾ ਆ, ਹਰੀਕੇ ਆ ਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਰਿਆ ਦਾ। ਮੀਂਹ ਪਵੇ ਪਿੱਛੇ ਹਿਮਾਚਲ 'ਚ ਜਾਂ ਕਿਤੇ ਵੀ ਪਵੇ, ਭਾਵੇਂ ਆਵੇ ਸਤਲੁਜ 'ਚ ਪਾਣੀ ਤੇ ਭਾਵੇਂ ਆਵੇ ਬਿਆਸ 'ਚ, ਸਾਡੇ ਪੱਟੀ ਹਲਕੇ ਇਕੱਲੇ ਦੀ ਮੈਂ ਗੱਲ ਕਰਨੇ ਆ, ਉਹ ਤੇ ਪੂਰੇ ਪੰਜਾਬ 'ਚ ਲੱਖਾਂ ਏਕੜ ਡੁੱਬ ਜਾਂਦਾ। ਹੁਣ 4 ਦਿਨ ਹੋ ਗਏ ਪਾਣੀ ਚੱਲਣ ਦੇ ਆ, ਝੋਨਾ ਤੇ ਸਾਰਾ ਗਲ ਗਿਆ, ਪੱਠੇ ਵੀ ਬਰਬਾਦ ਹੋ ਗਏ ਆ, ਲੋਕਾਂ ਪਸ਼ੂ ਵਿਚਾਰਿਆਂ ਨੇ ਆਪਦੇ ਬਾਹਰ ਕੱਢੇ ਆ। ਇੱਥੇ ਹੀ ਇਹਨਾਂ ਦੀਆਂ ਜ਼ਮੀਨਾਂ, ਕਿਸੇ ਕੋ 3 ਕਿੱਲੇ ਜ਼ਮੀਨ ਆ, ਕਿਸੇ ਕੋ 4 ਕਿੱਲੇ ਆ, ਕੋਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋ ਕਿੱਲਾ ਕਿੱਲਾ ਹੀ ਆ, ਤੇ ਕਈ ਇਹੋ ਜਿਹੇ ਘਰ ਵੀ ਆ ਜਿਨ੍ਹਾਂ ਕੋ ਘਰ ਜੋਗਾ ਥਾਂ ਜਾਂ ਪੱਠਿਆਂ ਜੋਗਾ 2 ਕਨਾਲਾਂ ਹੀ ਆ। ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਤੇ ਇਹ ਬੇਨਤੀ ਕਰੂੰਗਾ, ਪਾਣੀ ਤੇ ਤੁਸੀਂ ਸਾਡੇ ਤੋਂ ਲੈ ਜਾਂਦੇ ਜੇ ਆ, ਹੁਣ ਸੈਂਟਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਆ ਕਿਸਾਨਾਂ ਦਾ ਜਿਹੜਾ ਲੱਖ ਲੱਖ ਰੁਪਏ ਦਾ ਝੋਨਾ ਮਾਰਿਆ ਗਿਆ ਨਾ, 1 ਲੱਖ ਰੁਪਈਆ ਸੈਂਟਰ ਨੂੰ ਕਹਿ ਕੇ ਸਾਡੇ ਕਿਸਾਨਾਂ ਨੂੰ ਦਵਾਓ, ਇਹਨਾਂ ਦਾ ਵਿਚਾਰਿਆਂ ਦਾ ਕੋਈ ਬਣ ਜੇ। ਪਾਣੀ ਨਾ ਸਾਨੂੰ ਦਿਓ, ਸਾਨੂੰ ਤੁਹਾਡੇ ਬੋਰਾਂ ਦੇ ਪਾਣੀ ਦੀ ਨਹੀਂ ਲੋੜ, ਸਾਨੂੰ ਹੁਣ ਆਹ ਮੁਆਵਜ਼ਾ ਦਵਾ ਦਿਓ, ਕਿਉਂਕਿ ਜੇ ਕੁਦਰਤੀ ਤਰਾਸਦੀ ਸਹਿਣ ਨੂੰ ਪੰਜਾਬ ਆ, ਪੰਜਾਬ ਦਾ ਕਿਸਾਨ ਆ, ਅੱਜ ਲੋੜ ਆ ਸਾਡੇ ਕਿਸਾਨ ਨੂੰ। ਅੱਜ ਸਾਨੂੰ ਸੈਂਟਰ ਨੂੰ ਕਹੋ, ਮੋਦੀ ਸਾਹਿਬ ਨੂੰ ਕਹੋ ਵੀ ਸਾਡੀ ਪੰਜਾਬ ਦੀ ਬਾਂਹ ਫੜਨ।
ਅੰਮ੍ਰਿਤਸਰ ਵਾਸੀਆਂ ਨੇ ਅਵਾਰਾ ਕੁੱਤਿਆਂ ਤੇ ਸੁਪਰੀਮ ਕੋਰਟ ਵੱਲੋਂ ਲਏ ਫੈਸਲੇ ਦੀ ਸ਼ਲਾਘਾ ਕੀਤੀ ਹੈ। ਲੋਕ ਕੁੱਤਿਆਂ ਦੇ ਆਤੰਕ ਤੋਂ ਹੁਣ ਪਰੇਸ਼ਾਨ ਹੋ ਚੁੱਕੇ ਨੇ।
ਅੰਮ੍ਰਿਤਸਰ ਵਾਸੀ ਵੀ ਅਵਾਰਾ ਕੁੱਤਿਆਂ ਦੇ ਆਤੰਕ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ, ਜਿੱਥੇ ਰੋਜ਼ਾਨਾ ਸਰਕਾਰੀ ਹਸਪਤਾਲਾਂ ਦੇ ਵਿੱਚ 50 ਦੇ ਕਰੀਬ ਮਰੀਜ਼ ਡੌਗ ਬਾਈਟ ਦੇ ਆ ਰਹੇ ਨੇ, ਜਿਸ ਕਾਰਨ ਸ਼ਹਿਰ ਵਾਸੀਆਂ ਨੇ ਸੁਪਰੀਮ ਕੋਰਟ ਦੇ ਅਵਾਰਾ ਕੁੱਤਿਆਂ ਤੇ ਲਏ ਫੈਸਲਿਆਂ ਦੀ ਸ਼ਲਾਘਾ ਕੀਤੀ ਹੈ। ਫਿਲਹਾਲ ਸੁਪਰੀਮ ਕੋਰਟ ਦਾ ਇਹ ਹੁਕਮ ਨੋਇਡਾ, ਗੁਰੂਗ੍ਰਾਮ ਤੇ ਗਾਜ਼ੀਆਬਾਦ ਦੇ ਵਿੱਚ ਹੀ ਲਾਗੂ ਹੋਵੇਗਾ, ਜਿਸ ਦੇ ਵਿੱਚ ਅਵਾਰਾ ਕੁੱਤਿਆਂ ਨੂੰ 8 ਹਫ਼ਤਿਆਂ ਦੇ ਅੰਦਰ ਡੌਗ ਸ਼ੈਲਟਰ ਭੇਜਣ ਦੇ ਹੁਕਮ ਦਿੱਤੇ ਗਏ ਨੇ।
ਸਟ੍ਰੇ ਡੌਗ ਮੀਨਸ ਨੂੰ, ਜਿਹੜੇ ਅਵਾਰਾ ਕੁੱਤਿਆਂ ਦਾ ਥ੍ਰੈਟ, ਹਰ ਪਾਸੇ ਅਫਰਾ ਤਫਰੀ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ, ਉਹਨੂੰ ਰੋਕਣ ਵਾਸਤੇ ਆਦੇਸ਼ ਜਾਰੀ ਕੀਤੇ ਹੈ ਕਿ ਜਲਦ ਤੋਂ ਜਲਦ ਵਿਦਇਨ 6 ਔਰ 8 ਵੀਕਸ ਅਵਾਰਾ ਕੁੱਤੇ ਗਲੀਆਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਪਿਕ ਕਰਕੇ ਉੱਥੇ ਉਸ ਡੌਗ ਪਾਉਂਡਸ ਦੇ ਵਿੱਚ ਰੱਖੇ ਜਾਣ। ਔਰ ਤੁਸੀਂ ਇਹ ਦੇਖੋ, ਭਾਰਤ ਹੀ ਇੱਕ ਅਜਿਹਾ ਦੇਸ਼ ਆ ਜਿਹਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਇੱਕ ਰਿਪੋਰਟ ਦੇ ਮੁਤਾਬਕ ਵੀ 18 ਤੋਂ 20 ਹਜ਼ਾਰ ਰੇਬੀਜ਼ ਦੇ ਨਾਲ ਮੌਤਾਂ ਹੋਣ ਦੇ ਵਿੱਚ ਸਭ ਤੋਂ ਵੱਡੀ ਤਾਦਾਦ, ਸਭ ਤੋਂ ਜ਼ਿਆਦਾ ਭਾਰਤ ਦੇ ਵਿੱਚ ਹੀ ਹੈ।
ਡੌਗ ਬਾਈਟ ਮਾਮਲਿਆਂ ਦੀ ਗੱਲ ਕੀਤੀ ਜਾਵੇ ਤਾਂ ਸਾਲ ਦੇ ਪਹਿਲੇ 7 ਮਹੀਨਿਆਂ ਦੇ ਦੌਰਾਨ ਜ਼ਿਲ੍ਹੇ ਦੇ ਵਿੱਚ 29,504 ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਦੇ ਨਾਲ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਧ ਮਾਮਲਿਆਂ ਵਾਲਾ ਪਹਿਲਾ ਸੂਬਾ ਬਣ ਗਿਆ।
ਤੁਸੀਂ ਇਹ ਦੇਖਿਆ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਹੀ ਪਿਛਲੇ ਘੱਟੋ ਘੱਟ 10-20 ਐਸੀਆਂ ਵਾਰਦਾਤਾਂ ਹੋਈਆਂ ਨੇ, 10 ਤੋਂ ਵੱਧ ਮੌਤਾਂ ਇਦਾਂ ਦੀਆਂ ਹੋਈਆਂ ਜਿਹੜੀਆਂ ਸਟ੍ਰੇ ਡੌਗ ਬਾਈਟਸ ਦੇ ਨਾਲ ਹੋਈਆਂ। ਛੋਟੇ ਛੋਟੇ ਬੱਚਿਆਂ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਖਾਧਾ। ਲੋਕ ਆਪਣੇ ਬੱਚਿਆਂ ਨੂੰ ਸਕੂਲ ਸਵੇਰੇ ਛੱਡਣ ਤੋਂ ਵੀ ਡਰਦੇ ਆ, ਲੋਕ ਗਲੀ ਦੇ ਵਿੱਚ ਨਹੀਂ ਜਾਂਦੇ। ਉਹ ਵੀ ਸਮਾਂ ਸੀ ਬਜ਼ੁਰਗ ਮਹਿਲਾਵਾਂ ਗਲੀ ਦੇ ਵਿੱਚ ਆਪਣੇ ਘਰ ਦੇ ਬਾਹਰ ਬੈਠਿਆ ਕਰਦੀਆਂ ਸੀ ਸ਼ਾਮ ਨੂੰ ਮਹਿਫਲ ਲਾ ਕੇ। ਅੱਜ ਗਲੀਆਂ ਵੀ ਸੁੰਨੀਆਂ ਪੈ ਗਈਆਂ। ਅਵਾਰਾ ਕੁੱਤਿਆਂ ਦਾ ਥ੍ਰੈਟ ਇੰਨਾ ਜ਼ਿਆਦਾ ਵੱਧ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਪਿਛਲੇ ਸਾਲ ਕਰੀਬ 9795 ਕੇਸਿਸ ਆਏ।
ਸ਼ਹਿਰ ਵਾਸੀਆਂ ਦੇ ਮੁਤਾਬਕ ਆਵਾਰਾ ਕੁੱਤਿਆਂ ਦੀ ਵੱਧ ਰਹੀ ਗਿਣਤੀ ਦੇ ਕਾਰਨ ਮਾਸੂਮਾਂ ਨੂੰ ਘਰੋਂ ਬਾਹਰ ਕੱਢਣ ਤੇ ਵੀ ਡਰ ਲੱਗਦਾ ਹੈ, ਤਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ।
ਅਵਾਰਾ ਕੁੱਤਿਆਂ ਦਾ ਖੌਫ ਇੰਨਾ ਜ਼ਿਆਦਾ ਹੋ ਗਿਆ ਜੀ। ਅੱਗੇ ਤੇ ਚਲੋ ਸਮਾਂ ਹੁੰਦਾ ਸੀ ਸਾਡੇ, ਜਦੋਂ ਆਪਾਂ ਛੋਟੇ ਹੁੰਦੇ ਸੀ, ਗਲੀਆਂ ਦੇ ਵਿੱਚ ਖੇਡੀਦਾ ਸੀ, ਉਦੋਂ ਕੁੱਤੇ ਘੱਟ ਹੁੰਦੇ ਸੀ। ਹੁਣ ਤੇ ਕੁੱਤਿਆਂ ਦਾ ਖੌਫ ਇੰਨਾ ਜ਼ਿਆਦਾ ਹੈਗਾ, ਮੇਰੇ ਆਪ ਦੇ ਬੱਚੇ ਛੋਟੇ ਆ, ਉਹਨਾਂ ਨੂੰ ਬਾਹਰ ਕੱਢਣ ਲੱਗਿਆ ਇੰਨਾ ਕੁ ਡਰ ਲੱਗਦਾ ਕਿ ਕਿਤੇ ਕੋਈ ਕੁੱਤਾ ਬਾਈਟ ਨਾ ਕਰ ਜੇ। ਸਾਡੇ ਇੱਥੋਂ ਤੱਕ ਕਿ ਸਾਡੇ ਮੁਹੱਲੇ 'ਚ ਹੀ ਇੱਕ ਕੁੱਤਾ ਹੈਗਾ ਜਿਹੜਾ ਮਗਰੋਂ ਲੋਕਾਂ ਨੂੰ ਜਾ ਕੇ ਮਗਰੋਂ ਲੱਤ ਫੜਦਾ ਉਹਦੀ, ਤੇ ਉਹਨੇ ਕਿੰਨੀ ਵਾਰੀ ਘੱਟੋ ਘੱਟ 10-15 ਜਾਣੇ ਲੱਤ ਮਗਰੋਂ ਫੜ ਲਈ ਦੀ ਆ। ਉਹਨੂੰ ਅੱਜ ਕੱਲ੍ਹ ਰੈਸਕਿਊ ਕਰਕੇ ਲੈ ਕੇ ਜਾਂਦੇ ਆ, ਫਿਰ ਇੰਜੈਕਸ਼ਨ ਲਾ ਕੇ ਫਿਰ ਉੱਥੇ ਛੱਡ ਜਾਂਦੇ ਆ।
ਉੱਥੇ ਹੀ ਜ਼ਿਲ੍ਹੇ ਦੇ ਹੀ ਮਹਿੰਦਰਾ ਕਲੋਨੀ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਪਾਰਕ ਦੇ ਵਿੱਚ ਖੇਡ ਰਹੇ ਬੱਚੇ ਤੇ ਅਵਾਰਾ ਕੁੱਤਿਆਂ ਨੇ ਹਮਲਾ ਕਰ ਦਿੱਤਾ ਹੈ। ਦੱਸ ਦਈਏ ਕਿ ਸਾਲ ਦੀ ਸ਼ੁਰੂਆਤ 25 ਜਨਵਰੀ ਨੂੰ ਅਵਾਰਾ ਕੁੱਤਿਆਂ ਨੇ ਰਾਜਾ ਸਾਂਸੀ ਦੇ ਪਿੰਡ ਟਪਿਆਲਾ ਦੇ ਵਿੱਚ 7 ਸਾਲ ਦੇ ਸ਼ਹਿਬਾਜ਼ ਸਿੰਘ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਪਰ ਹੁਣ ਦੇਖਣਾ ਹੋਵੇਗਾ ਕਿ ਹੋਰਨਾਂ ਸ਼ਹਿਰਾਂ ਦੇ ਵਾਂਗ ਸੁਪਰੀਮ ਕੋਰਟ ਦੇ ਇਸ ਫੈਸਲੇ ਨਾਲ ਅੰਮ੍ਰਿਤਸਰ ਦੇ ਵਾਸੀਆਂ ਨੂੰ ਨਿਜਾਤ ਮਿਲੇਗੀ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ, News18 Punjab.
Sangrur ਦੇ ਲੋਕ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਫੈਸਲੇ ਦੇ ਹੱਕ 'ਚ ਆਏ ਹਨ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਅਵਾਰਾ ਕੁੱਤਿਆਂ ਦੀ ਗਿਣਤੀ ਘਟ ਜਾਵੇਗੀ ਤੇ ਹਮਲਿਆਂ ਦੇ ਅੰਕੜਿਆਂ 'ਚ ਵੀ ਕਮੀ ਆਵੇਗੀ। ਉਹਨਾਂ ਕਿਹਾ ਕਿ ਪਹਿਲਾਂ ਇਨਸਾਨ ਦੀ ਜਾਨ ਜ਼ਰੂਰੀ ਹੈ, ਬਾਕੀ ਸਭ ਬਾਅਦ ਦੀ ਗੱਲ ਹੈ।
ਇਹ ਜਿਹੜਾ ਮੁੱਦਾ ਹੈਗਾ ਸਾਰੇ ਕਿਤੇ ਗਰਮਾਇਆ ਹੋਇਆ। ਕਿਤੇ ਨਾ ਕਿਤੇ ਜਦੋਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੀ ਅਗਰ ਆਪਾਂ ਗੱਲ ਕਰੀਏ ਤਾਂ CCTV ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਦਾਂ ਦੇ ਜਿਹੜੇ ਹਾਦਸੇ ਨੇ ਉਹ ਅਸੀਂ ਦੇਖਦੇ ਹਾਂ। ਹੁਣ ਪੂਰਾ ਇਲਾਕਾ ਇੱਥੇ ਇਕੱਠਾ ਹੋਇਆ ਪਿਆ, ਲੋਕ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਬਾਹਰ ਨਿਕਲੇ ਹੋਏ ਨੇ, ਕਿਉਂਕਿ ਇਹ ਉਹ ਮੁੱਦਾ ਜਿਹਦੇ ਵਿੱਚ ਰਾਏ ਦੋਵੇਂ ਪਾਸੇ ਆ। ਵਿੱਚ ਕੁਝ ਲੋਕ ਕਹਿੰਦੇ ਨੇ ਕਿ ਹਾਂ, ਜਿਹੜੇ ਆਵਾਰਾ ਕੁੱਤੇ ਨੇ ਉਹਨਾਂ ਦੇ ਉੱਪਰ ਐਕਸ਼ਨ ਨਹੀਂ ਹੋਣਾ ਚਾਹੀਦਾ, ਉਹ ਦਰਵੇਸ਼ ਨੇ, ਅਲੱਗ-ਅਲੱਗ ਨਾਵਾਂ ਦੇ ਨਾਲ ਕਿਤੇ ਨਾ ਕਿਤੇ ਲੋਕ ਕਹਿੰਦੇ ਨੇ, ਪਰ ਦੂਜੇ ਪਾਸੇ ਆਪਣੇ ਬੱਚਿਆਂ ਦੀ ਫਿਕਰ, ਆਪਣੇ ਪਰਿਵਾਰ ਦੀ ਫਿਕਰ ਹਰ ਕਿਸੇ ਨੂੰ ਆ। ਸੰਗਰੂਰ ਵਾਸੀ ਸਾਡੇ ਨਾਲ ਨੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਇਹ ਚੀਜ਼ ਨੂੰ, ਕਿਵੇਂ ਦੇਖਦੇ ਹੋ ਜਿਹੜੇ ਆਵਾਰਾ ਕੁੱਤੇ ਨੇ ਉਹਨਾਂ ਦੇ ਨੁਕਸਾਨ ਨੂੰ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਜਿਹੜਾ ਮਾਣਯੋਗ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤੇ ਨੇ ਕਿ ਵੀ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦੀ ਨਸਬੰਦੀ ਹੋਣੀ ਚਾਹੀਦੀ ਹੈ ਜਾਂ ਉਹਨਾਂ ਦਾ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਸੈਪਰੇਟ ਰੱਖਿਆ ਜਾਣਾ ਚਾਹੀਦਾ, ਬਿਲਕੁਲ ਇਸ ਨਾਲ ਕੁਝ ਅਸੀਂ ਸਹਿਮਤ ਵੀ ਹਾਂ। ਤੇ ਜਿੱਥੇ ਤੱਕ ਦੇਖਿਆ ਜਾਵੇ ਤਾਂ ਸਾਡੇ ਜਵਾਕ ਨੇ ਛੋਟੇ ਛੋਟੇ, ਤੇ ਇਹਨਾਂ ਨੂੰ ਕਿਸ ਤਰੀਕੇ ਨਾਲ ਜਿਹੜੇ ਅਵਾਰਾ ਕੁੱਤੇ ਨੇ ਬੜੀ ਬੁਰੀ ਤਰ੍ਹਾਂ ਨੋਚਦੇ ਨੇ, ਬਹੁਤ ਐਸੇ ਮਾਮਲੇ ਆਏ ਨੇ ਜਿਹਦੇ ਵਿੱਚ ਕਈ ਸਾਡੇ ਬੱਚਿਆਂ ਦੀ ਜਾਨ ਵੀ ਗਈ ਹੈ। ਤੇ ਦੂਜੇ ਪਾਸੇ ਕਿਉਂਕਿ ਸਾਡੇ ਦੇਸ਼ ਦੇ ਜਿਹੜੇ ਲੋਕ ਨੇ ਥੋੜ੍ਹੇ ਜਿਹੇ ਇਸ ਚੀਜ਼ਾਂ ਨਾਲ ਜ਼ਿਆਦਾ ਜੁੜੇ ਹੁੰਦੇ ਨੇ, ਕਿਉਂਕਿ ਭਾਵੁਕ ਲੋਕ ਹੁੰਦੇ ਨੇ, ਉਹਨਾਂ ਦੀ ਭਾਵਨਾਵਾਂ ਜਿਹੜੀਆਂ ਨੇ ਇਹਨਾਂ ਦਰਵੇਸਾਂ ਨਾਲ ਜ਼ਿਆਦਾ ਜੁੜੀਆਂ ਹੁੰਦੀਆਂ ਨੇ। ਤੇ ਹੁਣ ਜਿਹੜੇ ਹਾਲਾਤ ਨੇ ਇਸ ਟਾਈਮ ਬਹੁਤ ਜ਼ਿਆਦਾ ਬਦ ਤੋਂ ਬੱਤਰ ਹੋਈ ਜਾਂਦੇ ਨੇ, ਵੱਧ ਰਹੇ ਨੇ ਜਿਹੜੇ ਮਾਮਲੇ ਨੇ। ਤਾਂ ਇਹਦੇ ਵਿੱਚ ਜਿੱਥੇ ਤੱਕ ਜੇ ਜ਼ਿਆਦਾਤਰ ਦੇਖਿਆ ਜਾਵੇ, ਜੇ ਅੱਜ ਸੁਪਰੀਮ ਕੋਰਟ ਜੀ ਨੇ ਆਦੇਸ਼ ਦਿੱਤੇ ਨੇ ਤਾਂ ਉੱਥੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਵੀ ਜਿਹੜਾ ਇਹਨਾਂ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇ।
ਦੇਖੋ, ਰਾਏ ਮੇਰੀ ਇਹ ਹੈ ਵੀਰੇ, ਅਸੀਂ ਬੱਚੇ ਟਿਊਸ਼ਨ ਵੀ ਲੈ ਕੇ ਜਾਂਦੇ ਹਾਂ, ਬੱਚਿਆਂ ਨੂੰ ਘੁੰਮਣ ਫਿਰਨ ਵੀ ਲੈ ਕੇ ਜਾਂਦੇ ਹਾਂ, ਜਿਵੇਂ ਬਨਾਸਰ ਬਾਗ ਹੋ ਗਿਆ, ਆਪਣੇ ਕੋਈ ਮੇਲਾ ਵਗੈਰਾ ਲੱਗਿਆ ਹੁੰਦਾ, ਰਾਤ ਦੇ 8:30 9 ਵਜੇ ਤੱਕ ਪ੍ਰੋਗਰਾਮ ਚੱਲਦਾ। ਰਾਹ 'ਚ ਜਦ ਦੇਖਦੇ ਹਾਂ ਤਾਂ ਅਵਾਰਾ ਕੁੱਤੇ ਬੈਠੇ ਹੁੰਦੇ ਨੇ ਕਿ ਔਰਤ ਆਪਣੇ ਆਪ ਨੂੰ ਨਹੀਂ ਬਚਾ ਸਕਦੀ ਪਰ ਬੱਚੇ ਨੂੰ ਪਹਿਲਾਂ ਬਚਾਉਂਦੀ ਹੈਗੀ। ਤੇ ਮੈਂ ਸਰਕਾਰ ਦਾ ਵੈਸੇ ਸੁਪਰੀਮ ਕੋਰਟ ਦਾ ਧੰਨਵਾਦ ਕਰਦੀ ਹਾਂ ਵੀ ਇਹਦਾ ਜੋ ਮੁੱਦਾ ਚੱਕਿਆ ਹੈਗਾ ਉਹ ਚੰਗੀ ਤਰ੍ਹਾਂ ਉਹਨੂੰ ਨੱਥ ਪਾਉਣ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਜ਼ਹਿਰ ਦੇਣ ਜਾਂ ਕਿਤੇ ਉਹਨਾਂ ਨੂੰ ਦਫਨਾਉਣ ਵੀ ਮਾਰ ਮਾਰ ਕੇ, ਇਹੋ ਜਿਹੇ ਕੁਛ ਨਾ ਕਰਨ ਕਿ ਜਿਵੇਂ ਸੋਨੂੰ ਵੀਰੇ ਨੇ ਕਿਹਾ ਕਿਤੇ ਨਾ ਕਿਤੇ ਜਿਵੇਂ ਹੁਣ ਗਊਸ਼ਾਲਾ ਬਣੀ ਹੈ ਐਵੇਂ ਦਾ ਕੋਈ ਨਾ ਕੋਈ, ਹਾਂ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਦੀਆਂ ਲੱਤਾਂ ਬਾਹਾਂ ਸਿਰ ਪਾੜੇ ਸਾਰੇ ਤੋਂ, ਇਹ ਚੰਗੀ ਗੱਲ ਨਹੀਂ ਹੈਗੀ ਇੱਕ ਤਰ੍ਹਾਂ ਦੀ।
ਸ਼ੈਲਟਰ ਹੋਮ ਬਣਾਏ ਜਾਣ।
ਤੇ ਪੰਜਾਬ 'ਚ ਜੇ ਇਹੋ ਜਿਹੇ ਹਾਲਾਤਾਂ ਨੂੰ ਨੱਥ ਨਾ ਪਈ ਤਾਂ ਫਿਰ ਛੋਟੇ ਛੋਟੇ ਬੱਚੇ ਕਿੱਥੇ ਜਾਣਗੇ? ਸਕੂਲਾਂ 'ਚੋਂ ਵੀ ਆਉਂਦੇ ਨੇਗੇ, ਟਿਊਸ਼ਨ ਵੀ ਪੜ੍ਹਨ ਜਾਂਦੇ ਨੇ, ਸੁਬਾਹ ਬੱਚੇ ਦੁੱਧ ਲੈਣ ਜਾਂਦੇ ਨੇਗੇ। ਕਾਫੀ ਵਾਰ ਤਾਂ ਸਾਡੇ ਨਾਲ ਬਣਿਆ, ਅਸੀਂ ਸਕੂਟਰੀ 'ਤੇ ਵੀ ਹੁੰਦੇ ਹਾਂ, ਮਤਲਬ ਕਿ ਉਹਨਾਂ ਨੂੰ ਲੱਤ ਮਾਰਨ ਦੀ ਵਜ੍ਹਾ ਅਸੀਂ ਖੁਦ ਵੀ ਡਿੱਗ ਦਿਆਂਗੇ ਉਹਨਾਂ ਨੂੰ।